ਇਸ ਨੌਜਵਾਨ ਵਾਸਤੇ ਲੋਕਾਂ ਨੇ ਦਿਨ ਰਾਤ ਇੱਕ ਕਰ ਦਿੱਤਾ। ਔਰ ਦੱਸ ਦਈਏ ਕਿ ਇਸ ਏਰੀਏ ਦੇ ਲੋਕ ਜਦੋਂ ਦਿਲ ਤੋਂ ਪਿਆਰ ਕਰਦੇ ਆ ਤਾਂ ਫਿਰ ਪਿੱਛੇ ਨਹੀਂ ਹਟਦੇ। ਔਰ ਇਹ ਨੌਜਵਾਨ ਕੌਣ ਹੈ, ਇਸ ਵਿੱਚ ਕੀ ਖਾਸੀਅਤ ਹੈ ਕਿ ਲੋਕਾਂ ਨੂੰ ਇਸ ਦੇ ਨਾਲ ਪੂਰਾ ਸਹਿਯੋਗ ਕਰਨਾ ਪਿਆ ਔਰ ਦਿਨ ਰਾਤ ਲੋਕਾਂ ਨੇ ਇੱਕ ਕਰ ਦਿੱਤਾ। ਤਾਂ ਇਹ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਵੱਡੀ ਮਿਆਣੀ ਉੜਮੁੜ ਟਾਂਡੇ ਦੇ ਕੋਲ ਜ਼ਿਲ੍ਹਾ ਹੁਸ਼ਿਆਰਪੁਰ ਚ ਪੈਣ ਵਾਲਾ ਪਿੰਡ ਵੱਡੀ ਮਿਆਣੀ, ਉੱਥੋਂ ਦਾ ਰਹਿਣ ਵਾਲਾ ਇਹ ਨੌਜਵਾਨ ਹਸਮੁਖ ਤੇ ਖੁਸ਼ਦਿਲ ਸੁਭਾਅ ਦਾ ਮਾਲਕ, ਇਹ ਲਾਡੀ ਮਿਆਣੀ ਵਾਲਾ, ਲਾਡੀ ਜਿੰਮ ਵਾਲਾ ਇਸ ਨੂੰ ਕਿਹਾ ਜਾਂਦਾ ਹੈ। ਔਰ ਦੱਸ ਦਈਏ ਕਿ ਇਸ ਨੇ ਪਹਿਲਾਂ ਇੱਕ ਵਾਰ ਪਿਛਲੀ ਸਰਪੰਚੀ ਚੋਣ ਦੇ ਵਿੱਚ ਮੈਂਬਰੀ ਦਾ ਇਲੈਕਸ਼ਨ ਲੜਿਆ ਸੀ, ਜਿਸ ਵਿੱਚੋਂ ਕੁਝ ਵੋਟਾਂ ਦੇ ਨਾਲ ਇਹ ਹਾਰ ਗਿਆ ਸੀ, ਰਹਿ ਗਿਆ ਸੀ, ਲੇਕਿਨ ਆਪਣਾ ਹੌਸਲਾ ਨਹੀਂ ਛੱਡਿਆ। ਲੋਕਾਂ ਦਾ ਪਿਆਰ ਵੇਖ ਕੇ ਇਸ ਨੇ ਇਹੀ ਮਿੱਥ ਲਿਆ ਕਿ ਇੱਕ ਵਾਰ ਲੋਕਾਂ ਦੀ ਸੇਵਾ ਫਿਰ ਕਰਨੀ ਆ। ਤਾਂ ਲੰਬੇ ਸਮੇਂ ਤੋਂ ਪਹਿਲਾਂ ਵੀ ਸੇਵਾ ਕਰਦਾ ਆ ਰਿਹਾ, ਲਗਭਗ ਵੀਹ ਸਾਲ ਦੇ ਕਰੀਬ ਹੋ ਗਿਆ ਇਸ ਨੌਜਵਾਨ ਨੂੰ ਨੌਜਵਾਨਾਂ ਨੂੰ ਨਸ਼ੇ ਤੋਂ ਕੱਢਣ ਵਿੱਚ ਦਿਨ ਰਾਤ ਇੱਕ ਕਰ ਦਿੱਤਾ ਇਸ ਨੌਜਵਾਨ ਨੇ ਇਸ ਇਲਾਕੇ ਵਾਸਤੇ, ਇਸ ਏਰੀਏ ਵਾਸਤੇ। ਤਾਂ ਉਸ ਏਰੀਏ ਨੇ ਅੱਜ ਇਸ ਦੇ ਉੱਤੇ ਥਾਪੜਾ ਦੇ ਕੇ ਰੱਖਿਆ ਔਰ ਇਸ ਨੂੰ ਅੱਜ ਬੁਲੰਦੀਆਂ ਤੱਕ ਪਹੁੰਚਾ ਦਿੱਤਾ। ਇਹ ਆ ਲਾਡੀ ਜਿੰਮ ਵਾਲਾ ਤੇ ਲਾਡੀ ਵੱਡੀ ਮਿਆਣੀ ਵਾਲਾ। ਤਾਂ ਇਸ ਨੂੰ ਬਲਾਕ ਸੰਮਤੀ ਦੀ ਟਿਕਟ ਦਿੱਤੀ ਗਈ, ਕਾਂਗਰਸ ਪਾਰਟੀ ਵੱਲੋਂ ਬਲਾਕ ਸੰਮਤੀ ਦੀ ਟਿਕਟ ਦਿੱਤੀ ਗਈ। ਔਰ ਦੱਸ ਦਈਏ ਕਿ ਸੰਗਤ ਸਿੰਘ ਗਿਲਜੀਆਂ ਨਾਲ ਲੰਬੇ ਸਮੇਂ ਤੋਂ ਪ੍ਰੇਮ, ਇਹ ਪ੍ਰੇਮ ਦਾ ਅੱਜ ਇਸ ਨੂੰ ਜੋ ਸਵਾਦ ਆ ਰਿਹਾ ਕਿ ਜੋ ਸੰਗਤ ਸਿੰਘ ਗਿਲਜੀਆਂ ਨੇ ਥਾਪੜਾ ਦਿੱਤਾ ਸੀ, ਉਸ ਥਾਪੜੇ ਦਾ, ਉਸ ਅਸ਼ੀਰਵਾਦ ਦਾ ਅੱਜ ਮੁੱਲ ਪਿਆ ਔਰ ਲਾਡੀ ਮਿਆਣੀ ਵਾਲਾ ਚੋਣ ਜੋ ਹੈ ਉਹ ਜਿੱਤ ਗਿਆ। ਤਾਂ ਲਾਡੀ ਨਾਲ ਜੋ ਲੋਕ ਜੁੜੇ ਉਹਦੇ ਬਾਰੇ ਵੀ ਤੁਹਾਨੂੰ ਦੱਸ ਦਈਏ ਕਿ ਜੋ ਹੁਸ਼ਿਆਰਪੁਰ ਜ਼ਿਲ੍ਹੇ 'ਚ ਟਾਂਡਾ, ਉੜਮੁੜ ਤੇ ਵੱਡੀ ਮਿਆਣੀ ਲਗਭਗ ਸੱਠ ਸੱਤਰ ਪਿੰਡਾਂ ਦਾ ਇਹ ਜਿੰਨਾ ਵੀ ਏਰੀਆ, ਇਹ ਸਾਰੇ ਪਿੰਡ ਲੁਬਾਣਾ ਬੈਲਟ ਹੈ। ਲੁਬਾਣਾ ਬਰਾਦਰੀ ਦੇ ਭਰਾ ਰਹਿੰਦੇ ਨੇ ਇਹਨਾਂ ਪਿੰਡਾਂ ਦੇ ਵਿੱਚ। ਲੁਬਾਣਾ ਬਰਾਦਰੀ ਬਹੁਤ ਵੱਡਾ ਗੜ੍ਹ ਹੈ ਇਸ ਏਰੀਏ ਵਿੱਚ। ਔਰ ਲੁਬਾਣਾ ਬਰਾਦਰੀ ਕਹਿੰਦੇ ਆ ਕਿ ਜਦੋਂ ਕਿਸੇ ਨਾਲ ਪ੍ਰੇਮ ਕਰਦੇ ਆ, ਜਦੋਂ ਕਿਸੇ ਨਾਲ ਦਿਲੋਂ ਤੁਰਦੇ ਆ, ਤਾਂ ਫਿਰ ਛੋਟੇ-ਮੋਟੇ ਦੇਸ਼ ਦਾ ਕੀ, ਅਮਰੀਕਾ ਤੱਕ ਬੰਦੇ ਦਾ ਸਾਥ ਨਹੀਂ ਛੱਡਦੇ, ਬੰਦੇ ਨੂੰ ਅਮਰੀਕਾ ਤੱਕ ਪਹੁੰਚਾ ਕੇ ਫਿਰ ਪਿੱਛੇ ਹਟਦੇ ਆ। ਔਰ ਦੱਸ ਦਈਏ ਕਿ ਉਹੀ ਇਸ ਭਰਾ ਨਾਲ ਹੋਇਆ ਕਿ ਜਿਵੇਂ ਲਾਡੀ ਮਿਆਣੀ ਨੇ ਸੰਘਰਸ਼ ਦੇ ਵਿੱਚ ਪੈਰ ਧਰਿਆ ਤਾਂ ਫਿਰ ਲੁਬਾਣਾ ਬਰਾਦਰੀ ਨੇ ਥਾਪੜਾ ਦੇ ਦਿੱਤਾ ਔਰ ਇੰਨਾ ਸਨੇਹ ਪਿਆਰ ਦਿੱਤਾ ਕਿ ਲਾਡੀ ਮਿਆਣੀ ਜੋ ਅੱਜ ਆ ਬਲਾਕ ਸੰਮਤੀ ਮੈਂਬਰ ਬਣ ਗਿਆ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਇਸ ਨੂੰ ਚਾਹਣ ਵਾਲੇ ਕੌਣ-ਕੌਣ ਹੈ। ਪਹਿਲਾ ਨਾਮ ਸੁਰਖੀਆਂ ਦੇ ਵਿੱਚ ਆਉਂਦਾ ਵਿੱਕੀ ਸਿੰਘ ਦਾ, international body player, body builder international Vicky Singh. Vicky Singh ਤੁਸੀਂ ਅਕਸਰ ਹੀ ਵੇਖਦੇ ਹੋਵੋਗੇ ਜੋ ਅਮਰੀਕਾ ਦੇ ਵਿੱਚ ਰਹਿੰਦਾ ਔਰ ਜ਼ਿਆਦਾਤਰ ਆਪਣੇ ਪਿੰਡ ਵੱਡੀ ਮਿਆਣੀ ਵਿੱਚ ਇੱਥੇ ਵੀ ਆਉਂਦਾ ਰਹਿੰਦਾ ਔਰ ਲਾਡੀ ਦੇ ਨਾਲ ਬਹੁਤ ਸਾਰੀਆਂ ਤਸਵੀਰਾਂ ਦੇ ਵਿੱਚ ਅਕਸਰ ਹੀ ਵੇਖਦੇ ਰਹਿੰਦੇ ਆ। ਵਿੱਕੀ ਸਿੰਘ ਨੇ ਬਹੁਤ ਵਧੀਆ ਇਸ ਦੇ ਬਾਰੇ ਆਪਣੇ ਸੱਜਣਾ ਦੋਸਤਾਂ ਤੇ ਆਪਣੇ ਪਿੰਡ ਦੇ ਨਜ਼ਦੀਕੀਆਂ ਨੂੰ ਕਾਲਾਂ ਦੇ।